ਕਿ ਤੁਸੀਂ ਬੜੀ ਹਿੰਮਤ ਦੇ ਨਾਲ ਭਰਤੀ ਕੀਤੀ ਹੈ, ਇਮਾਨਦਾਰੀ ਤੇ ਦਿਆਨਤਦਾਰੀ ਦੇ ਨਾਲ ਭਰਤੀ ਕੀਤੀ ਹੈ। ਇਹ ਨਹੀਂ ਵੀ ਐਵੇਂ ਕਾਪੀਆਂ ਲਿਆਤੀਆਂ ਤੇ ਹੋਰ ਕਰਤਾ। ਸਾਰਿਆਂ ਨੇ ਤਕਰੀਬਨ ਤਕਰੀਬਨ ਆਪ ਜਾ ਕੇ ਆਪ ਸੁਪਰਵਿਜ਼ਨ ਕਰਕੇ ਜੇ ਕੋਈ ਕਾਪੀ ਦੇ ਕੇ ਗਿਆ, ਉਹ ਚੈੱਕ ਕੀਤੀ ਕਿ ਠੀਕ ਹੈ, ਆਧਾਰ ਕਾਰਡ ਪਿਆ ਹੋਇਆ, ਵੋਟਰ ਕਾਰਡ ਪਿਆ ਹੋਇਆ, ਟੈਲੀਫੋਨ ਨੰਬਰ ਲਿਖਿਆ ਹੋਇਆ, ਤੇ ਸਾਰੇ ਤੁਸੀਂ ਆਪਣੇ ਆਪ ਕੀਤੀ ਹੈ। ਅੱਜ ਆਪਾਂ ਤਕਰੀਬਨ 1,35,000 ਦੀ ਭਰਤੀ ਦੇ ਰਹੇ ਹਾਂ ਝੁੰਦਾ ਸਾਹਿਬ ਨੂੰ। ਇਹ ਤੋਂ ਬਾਅਦ ਦੇ ਵਿੱਚ ਅੱਜ ਵੀ ਕਾਫੀ ਕਾਪੀਆਂ ਆ ਰਹੀਆਂ ਨੇ, ਪਰ ਅੱਜ ਅਸੀਂ ਉਹਨਾਂ ਨੂੰ ਡਿਸਟਰਬ ਨਹੀਂ ਕਰਨਾ ਚਾਹੁੰਦੇ ਕਿ ਕਰਕੇ ਫਿਰ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਤੁਹਾਡੇ ਕੋਲ 20,000 ਦੀ ਹੋਵੇ, 30,000 ਦੀ ਹੋਵੇ, ਜਿੰਨੀ ਵੀ ਹੋਊਗੀ ਉਹ ਤੁਹਾਨੂੰ ਜਾ ਕੇ ਅਸੀਂ ਉੱਥੇ ਦੇ ਆਵਾਂਗੇ। ਸੋਢੀ ਸਾਹਿਬ ਨੇ ਗੱਲ ਕੀਤੀ ਹੈ ਕਿ ਵੀ ਬਾਕੀਆਂ ਨੂੰ ਨੁਮਾਇੰਦਗੀ ਨਹੀਂ ਦਿੰਦੇ। ਨੁਮਾਇੰਦਗੀ ਤਾਂ ਸੋਢੀ ਸਾਹਿਬ ਸਾਰਿਆਂ ਨੂੰ ਦਿੰਦੇ ਹਾਂ। ਦੇਖੋ, ਤੁਸੀਂ ਬੋਲੇ, ਮਹਾਜਨ ਬੋਲੇ, ਪੰਡਿਤ ਜੀ ਬੋਲੇ, ਬੀਸੀ ਬੋਲੇ, ਜੱਟ ਬੋਲੇ, ਦੱਸੋ ਕਿਹੜੀ ਕਮਿਊਨਿਟੀ ਰਹਿ ਗਈ? ਹਰ ਹੁਣ ਵੀ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਜੇ ਕਿਸੇ ਨੇ ਵੀ ਕੋਈ ਸੁਝਾਅ ਦੇਣਾ ਹੈ, ਜ਼ਰੂਰ ਸੁਝਾਅ ਦਿਓ, ਆਪਣਾ ਕੋਈ ਚੰਗਾ ਸੁਝਾਅ ਦਿਓ ਜਿਹਦੇ ਨਾਲ ਪਾਰਟੀ ਅੱਗੇ ਵੱਧ ਸਕੇ, ਵਧੀਆ ਚੱਲ ਸਕੇ। ਝੁੰਦਾ ਸਾਹਿਬ ਨੇ ਅਗਵਾਈ ਕੀਤੀ ਝੁੰਦਾ ਕਮੇਟੀ ਦੀ, 100 ਕਾਂਸਟੀਚੁਐਂਸੀ ਦੇ ਵਿੱਚ ਗਏ। ਤੁਸੀਂ ਵੀ ਸੋਢੀ ਸਾਹਿਬ, ਤੁਸੀਂ ਤਾਂ ਮੋਢੀ ਸੀ। ਸਾਰਿਆਂ ਨੇ ਕਿਹਾ ਕਿ ਸੁਧਾਰ ਕਰ ਲਓ, ਇੱਕ ਪਰਿਵਾਰ ਦੇ ਵਿੱਚ ਇੱਕ ਟਿਕਟ ਕਰ ਦਿਓ, ਸੁਖਬੀਰ ਸਿੰਘ ਬਾਦਲ ਨੂੰ ਪਿੱਛੇ ਕਰ ਦਿਓ। ਚਲੋ ਜਿਵੇਂ ਵੀ ਹੋਇਆ, ਸਾਰਿਆਂ ਨੇ ਬੜੇ ਵਧੀਆ ਸੁਝਾਅ ਦਿੱਤੇ ਔਰ ਉਦੋਂ ਵੀ ਇਹ ਗੱਲ ਕਹੀ ਕਿ ਤੁਹਾਤੋਂ ਇਹ ਲਾਗੂ ਨਹੀਂ ਹੋਣੀਆਂ, ਸੋ ਲਾਗੂ ਕਰ ਵੀ ਨਹੀਂ ਸਕੇ। ਇਹ ਤਾਂ ਮੈਂ ਸਮਝਦਾ ਕਿ ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਤੁਸੀਂ ਸਾਰੇ ਹੀ ਬੈਠੇ ਹੋ ਇੱਥੇ ਤਕਰੀਬਨ ਤਕਰੀਬਨ। ਜਦੋਂ ਆਪਾਂ ਪਾਰਲੀਮੈਂਟ ਦੀ ਇਲੈਕਸ਼ਨ ਦੇ ਵਿੱਚ ਪੰਜਾਬ ਬਚਾਓ ਯਾਤਰਾ ਕੱਢੀ, ਕੀ ਕੋਈ ਇਹੋ ਜਿਹਾ ਬੰਦਾ ਸੀ ਜਿਹੜਾ ਸਮਾਣੇ ਕਾਂਸਟੀਚੁਐਂਸੀ ਨਾ ਗਿਆ ਹੋਵੇ? ਸਮਾਣੇ ਸਮਾਣੇ ਸ਼ਹਿਰ ਦੇ ਵਿੱਚ ਘੱਟੋ ਘੱਟ 10,000 ਬੰਦਾ ਇਕੱਠਾ ਹੋਊ, ਪੁੱਛ ਲਓ ਇਹਨਾਂ ਨੂੰ, ਮੋਦਗਿੱਲ ਸਾਹਿਬ ਬੈਠੇ ਨੇ, ਕਪੂਰਚੰਦ ਬਾਂਸਲ ਬੈਠਾ, ਰਾਣਾ ਬੈਠਾ, ਕਿਤੇ ਵੀ ਤਿਲ ਸੁੱਟਣ ਜੋਗਾ ਥਾਂ ਵੀ ਹੈ ਨਹੀਂ। ਮੈਂ ਨਹੀਂ ਕਹਿੰਦਾ ਚਾਹੇ ਅੱਜ ਆਪਾਂ ਅੱਡ ਹੋ ਗਏ ਕਿ ਸਾਡਾ ਕੋਈ ਕੈਂਡੀਡੇਟ ਮਾੜਾ ਸੀ, ਕੈਂਡੀਡੇਟ ਵੀ ਵਧੀਆ ਸੀ ਔਰ ਕਿੱਡੀ ਬੜੀ ਰੈਲੀ ਕੀਤੀ। ਰੈਲੀ ਦੇ ਵਿੱਚ ਸਟੇਜ ਤੋਂ ਸਾਹ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਕਿ ਆਪਾਂ ਘੱਟੋ ਘੱਟ ਜਿੱਥੋਂ Amrit\pal ਖੜਾ ਹੈ ਉੱਥੋਂ ਆਪਾਂ ਆਪਣਾ ਕੈਂਡੀਡੇਟ ਨਾ ਖੜਾ ਕਰੀਏ, ਆਪਾਂ ਨੂੰ ਵੀ ਪੰਥਕ ਗੱਲ ਕਰਨੀ ਚਾਹੀਦੀ ਹੈ। ਪਰ ਉਹ ਨਹੀਂ ਮੰਨੇ। ਨਹੀਂ ਜੀ, ਵਲਟੋਹਾ ਸਾਹਿਬ ਤਾਂ ਕਹਿੰਦੇ ਕਾਗਜ਼ ਵਾਪਸ ਲੈ ਲੈਣਗੇ, ਆਪਣਾ ਕੀ ਰਹਿ ਜੂਗਾ, ਉਹਨੂੰ ਕੌਣ ਪੁੱਛਦਾ, ਏਜੰਸੀਆਂ ਦਾ ਬੰਦਾ ਫਲਾਣਾ। ਜੋ ਰਿਜ਼ਲਟ ਆਇਆ ਉਹ ਆਪਣੇ ਸਾਹਮਣੇ ਹੀ ਆ। ਜੋ ਸਮਾਣੇ ਦਾ ਰਿਜ਼ਲਟ ਆਇਆ ਜਾਂ ਪਟਿਆਲੇ ਦਾ ਪਾਰਲੀਮੈਂਟ ਦਾ ਰਿਜ਼ਲਟ ਆਇਆ, ਉਹ ਆਪਾਂ ਸਾਰੇ ਹੀ ਜਾਣਦੇ ਆ। ਸਾਡੀ ਬੈਠ ਕੇ ਗੱਲ ਹੋਈ, ਪੁੱਛਿਆ ਵੀ ਜਦੋਂ ਇਲੈਕਸ਼ਨ ਹੋ ਗਈ ਵੀ ਸ਼ਰਮਾ ਜੀ ਕਿਵੇਂ ਰਹੂਗਾ ਕਿਵੇਂ, ਉਹ ਕਹਿਣ ਲੱਗੇ ਵੀ ਮੈਨੂੰ ਤੁਹਾਡੇ ਦਾ ਪਤਾ ਨਹੀਂ, ਪਰ ਮੈਂ ਆਪਣੀ ਡੇਰਾਬੱਸੀ ਤੋਂ ਘੱਟੋ ਘੱਟ 70,000 ਵੋਟ ਤੇ ਜਿੱਤ ਕੇ ਆਉਂਗਾ। ਮਾਂ ਜੀ, ਅਸੀਂ ਵੀ ਗਰੰਟੀ ਕਰਦੇ ਹਾਂ, ਜੇ ਤੁਸੀਂ 70,000 ਤੇ ਜਿੱਤ ਕੇ ਆਓਗੇ ਤਾਂ 20,000 ਵੋਟ ਤਾਂ ਅਸੀਂ ਵੀ ਤੁਹਾਨੂੰ ਜਿਤਾ ਕੇ ਭੇਜਾਂਗੇ। ਪਰ ਰਿਜ਼ਲਟ ਕੀ ਹੋਇਆ ਵੀ ਅਸੀਂ ਉੱਥੇ 35,000 ਵੋਟ ਤੇ ਹਾਰ ਗਏ।
ਫਿਰ ਸਾਰੀਆਂ ਕੰਸਟੀਚੁਐਂਸੀ ਹਾਰ ਗਏ। ਪਟਿਆਲਾ ਸ਼ਹਿਰ ਦੇ ਵਿੱਚੋਂ ਸਾਨੂੰ ਵੋਟ 4000 ਰੁਪਏ ਸਾਰੀ। ਸੋ ਇਹ ਕਿਉਂ ਪਈ? ਇਹ ਨਹੀਂ ਸੀ ਕਿ ਤੁਸੀਂ ਕੰਮ ਨਹੀਂ ਕੀਤਾ ਜਾਂ ਕੈਂਡੀਡੇਟ ਮਾੜਾ ਸੀ। ਲੋਕ ਸੁਖਬੀਰ ਸਿੰਘ ਬਾਦਲ ਨੂੰ ਵੋਟ ਨਹੀਂ ਸੀ ਪਾਉਣਾ ਚਾਹੁੰਦੇ। ਸਾਡੀ ਭੈਣ ਖੜੀ ਹੋਈ, ਕਿੱਡਾ ਬੜਾ ਪਰਿਵਾਰ ਹੈ, ਕਿੱਡਾ ਬੜਾ ਨਾਂ ਹੈ। ਮੇਰਾ ਖਿਆਲ ਹੈ ਵੀ ਅੱਜ ਤੱਕ ਰਿਕਾਰਡ ਹੋਣਾ ਕਿ ਜਿਹੜੇ ਬੰਦੇ ਨੇ ਕਿਹਾ ਹੋਣਾ ਕਿ ਮੈਂ ਆਪਣੇ ਕਹੇ ਤੋਂ ਮੁੱਕਰਦਾ ਨਹੀਂ ਹਾਂ, ਮੈਨੂੰ ਫਾਂਸੀ ਲਾ ਦਿਓ। ਨਹੀਂ, ਅੱਜ ਤੱਕ ਮੇਰਾ ਖਿਆਲ ਵੀ ਗਲਤੀ ਕਰ ਬੈਠਦਾ ਬੰਦਾ, ਪਰ ਬਾਅਦ ਦੇ ਵਿੱਚ ਕਹਿੰਦਾ ਜੀ ਨਾ ਮੈਨੂੰ ਹੁਣ ਮਾਫੀ ਦੇ ਦਿਓ, ਗਲਤੀ ਹੋ ਗਈ, ਮੈਨੂੰ ਪਤਾ ਨਹੀਂ ਸੀ। ਇੱਕੋ ਇੱਕ ਹੈ। ਉਹ ਸਾਡੀ ਬੇਟੀ ਨੂੰ ਵੀ ਮੇਰਾ ਖਿਆਲ 40-42 ਹਜ਼ਾਰ ਵੋਟ ਪਈ ਪਾਰਲੀਮੈਂਟ ਦੀ। ਇਹ ਕਾਰਨ ਕੀ ਹੈ? ਮਾਨ ਸਾਹਿਬ ਖੜੇ ਹੋਏ ਸੰਗਰੂਰ ਤੋਂ, ਸਾਡੀ ਗੱਲ ਚੱਲੀ ਕਿ ਵੀ ਉਹਨਾਂ ਤੋਂ ਸਪੋਰਟ ਲੈ ਲਈਏ ਜਾਂ ਸਪੋਰਟ ਦੇ ਦਈਏ। ਮੈਂ ਗਾਰੰਟੀ ਕਰਦਾ ਜੇ ਆਪਾਂ ਸਪੋਰਟ ਕਰ ਦਿੰਦੇ, ਮਾਨ ਸਾਹਿਬ ਜਿੱਤ ਨਹੀਂ ਸੀ ਸਕਦੇ ਉੱਥੋਂ, ਉੱਥੋਂ ਆਪ ਨੇ ਜਿੱਤ ਜਾਣਾ ਸੀ। ਸੋ ਆਪਾਂ ਨੂੰ ਅੱਜ ਪਤਾ ਲੱਗ ਗਿਆ ਕਿ ਵੀ ਉਸ ਬੰਦੇ ਨੂੰ ਵੋਟ ਨਹੀਂ ਪੈਂਦੀ। ਪਰ ਇੱਕ ਦਿਨ ਨਹੀਂ, ਦੋ ਦਿਨ ਨਹੀਂ, ਅੱਜ ਝੁੰਦਾ ਸਾਹਿਬ ਬੈਠੇ ਨੇ, ਮੇਰਾ ਖਿਆਲ ਹੈ ਵੀ 4-5 ਸਾਲ ਲਗਾਤਾਰ ਮਿੰਨਤਾਂ ਕਰਦੇ ਰਹੇ। ਵੱਡੇ ਬਾਦਲ ਸਾਹਿਬ ਦੇ ਹੁੰਦੇ ਸਾਨੂੰ ਸਾਰਿਆਂ ਨੂੰ, ਝੁੰਦਾ ਸਾਹਿਬ ਤਾਂ ਸਾਡੇ ਨਾਲ ਹੈ ਹੀ ਨਹੀਂ ਸੀ, ਉਹਨਾਂ ਨਾਲ ਨੇ, ਮਲੂਕਾ ਸਾਹਿਬ ਉਹਨਾਂ ਨਾਲ ਨੇ, ਚੀਮਾ ਸਾਹਿਬ ਉਹਨਾਂ ਦੇ ਨਾਲ ਨੇ, ਗਰੇਵਾਲ ਉਹਨਾਂ ਦੇ ਨਾਲ ਹੈ, ਭੁੰਦੜ ਸਾਹਿਬ ਉਹਨਾਂ ਦੇ ਨਾਲ ਨੇ, ਧਾਮੀ ਸਾਹਿਬ ਉਹਨਾਂ ਦੇ ਨਾਲ ਨੇ, ਮੈਂ, ਜਗੀਰ ਕੌਰ, ਸਾਰੇ ਬੰਦੇ ਨੂੰ ਆਪ ਬੁਲਾਇਆ ਉਹਨਾਂ ਨੇ ਕਿ ਵੀ ਕੀ ਕਰਨਾ ਚਾਹੀਦਾ। ਸਾਰਿਆਂ ਨੇ ਫਰੈਂਕਲੀ ਕਿਹਾ ਕਿ ਜੀ ਤੁਹਾਨੂੰ ਛੱਡ ਦੇਣਾ ਚਾਹੀਦਾ, ਟੈਂਪਰੇਰੀ ਛੱਡ ਦਿਓ, ਇੱਕ ਸਾਲ ਖਾਤਰ ਛੱਡ ਦਿਓ, 6 ਮਹੀਨੇ ਖਾਤਰ ਛੱਡ ਦਿਓ, ਤੁਸੀਂ 5 ਬੰਦੇ ਬਣਾ ਦਿਓ, ਤੁਸੀਂ ਇੱਕ ਬੰਦਾ ਬਣਾ ਦਿਓ, ਜਿਹੜਾ ਮਰਜ਼ੀ ਬਣਾ ਦਿਓ, ਅਸੀਂ ਤੁਹਾਡੇ ਨਾਲ। ਨਹੀਂ ਛੱਡਣੀ। ਜੋ ਵਿਧੀ ਵਿਧਾਨ ਹੈ ਉਹਦੇ ਮੁਤਾਬਕ ਸ਼੍ਰੀ ਅਕਾਲ ਤਖਤ ਸਾਹਿਬ ਜਾਈਏ। ਜੋ ਗਲਤੀਆਂ ਹੋਈਆਂ ਨੇ, ਜੋ ਬਲੰਡਰ ਹੋਏ ਨੇ, ਉਹ ਆਪਾਂ ਮੰਨ ਲਈਏ ਉੱਥੇ ਜਾ ਕੇ। ਸ਼੍ਰੀ ਅਕਾਲ ਤਖਤ ਸਾਹਿਬ ਬਖਸ਼ਣਹਾਰ ਹੈ, ਹੁਣ ਵੀ ਬਖਸ਼ਦਾ ਸੀ, ਹੁਣ ਵੀ ਬੜੀ ਵਧੀਆ ਗੱਲ ਹੋ ਗਈ ਸੀ। ਜੇ ਕਿਤੇ ਹੁਣ ਵੀ ਨਾ ਬਾਅਦ ਮੁੱਕਰਦੇ, ਗੱਲ ਫੇਰ ਬਣ ਜਾਣੀ ਸੀ, ਪਰ ਨਹੀਂ, ਕੁਦਰਤ ਨੇ ਉਹ ਸਜ਼ਾ ਦੇਣੀ ਹੈ ਪੂਰੀ, ਉਹ ਪੂਰੀ ਕਰਕੇ ਛੱਡਣੀ। ਜਿਹੜੇ ਬੰਦੇ ਨੇ ਗਲਤੀਆਂ ਕੀਤੀਆਂ ਨੇ, ਬਲੰਡਰ ਕੀਤਾ, ਕੁਦਰਤ ਪਰਮਾਤਮਾ ਬਹੁਤ ਵੱਡੀ ਚੀਜ਼ ਹੈ। ਅੱਜ ਆਪਾਂ ਪਛੜ ਗਏ, ਆਪਾਂ ਕਿੱਥੇ ਰਹਿ ਗਏ? ਪੰਜਾਬ ਦਾ ਤੇ ਹਰਿਆਣੇ ਦਾ ਮੁਕਾਬਲਾ ਕਰਕੇ ਦੇਖੋ। ਕਦੇ ਹਰਿਆਣਾ ਆਪਣੇ ਮੁਕਾਬਲੇ 'ਚ ਨਹੀਂ ਸੀ ਹੁੰਦਾ, ਹਰਿਆਣੇ ਵਾਲਿਆਂ ਨੂੰ ਆਪਾਂ ਕਿਸੇ ਗਿਣਤੀ 'ਚ ਨਹੀਂ ਸੀ ਗਿਣਦੇ। ਅੱਜ ਹਰਿਆਣਾ ਦਾ ਕੀ, ਮੱਧ ਪ੍ਰਦੇਸ਼ ਲੈ ਲਓ, ਯੂਪੀ ਕਿੱਥੇ ਅੱਗੇ ਜਾਈ ਜਾਂਦੀ ਸਾਡੇ ਨਾਲੋਂ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਇਹੀ ਹੈ ਕਿ ਸਾਡੀਆਂ ਸਰਕਾਰਾਂ ਨੇ ਬਹੁਤੀ ਸਿੰਸੀਅਰਲੀ ਕੰਮ ਨਹੀਂ ਕੀਤਾ। ਜਿਹੜੀਆਂ ਆਪਾਂ 27-27 ਸਾਲ ਦੀਆਂ ਗੱਲਾਂ ਕਰਦੇ ਸੀ, ਉਹ ਅੱਜ ਤਿੰਨ ਤਿੰਨ ਸੀਟਾਂ ਤੇ ਰਹਿ ਗਏ। ਸਾਰੀਆਂ ਸੀਟਾਂ ਦੇ ਉੱਤੇ ਸਾਡੀ ਜ਼ਮਾਨਤ ਜ਼ਬਤ ਹੋਣ ਲੱਗ ਗਈ। ਇਹ ਜਿਹੜਾ ਸਟੈਪ ਚੁੱਕਿਆ, ਕਈ ਵਾਰ ਬਹੁਤ ਬੰਦੇ ਕਹਿੰਦੇ ਨੇ, ਰੱਖੜਾ ਸਾਹਿਬ ਤੁਹਾਡੀ ਤਾਂ ਬੜੀ ਨੇੜਤਾ ਸੀ, ਤੁਹਾਡਾ ਪਰਿਵਾਰ ਇੱਕ ਸੀ, ਤੁਸੀਂ ਕਿਵੇਂ ਛੱਡਤਾ? ਪਰ ਮੇਰਾ ਖਿਆਲ ਹੈ ਕਿ ਧਰਮ ਵੱਡੀ ਗੱਲ ਹੈ। ਤੁਹਾਡੀ ਜ਼ਮੀਨ, ਜਾਇਦਾਦ, ਪਿਆਰ, ਸਤਿਕਾਰ, ਦੋਸਤੀ, ਸਾਰਾ ਕੁਝ ਛੋਟੀਆਂ ਚੀਜ਼ਾਂ ਨੇ, ਪਰ ਧਰਮ ਤੋਂ ਵੱਡੀ ਕੋਈ ਗੱਲ ਹੈ ਨਹੀਂ। ਚੁਣਨ ਵਾਲੀ ਗੱਲ ਸੀ ਕਿ ਵੀ ਧਰਮ ਚੁਣਨਾ, ਔਰ ਅਸੀਂ ਆਪਣੇ ਮਨ 'ਚ ਲੈ ਕੇ ਗਏ ਸੀ ਕਿ ਅਸੀਂ ਸੁਖਬੀਰ ਕਰਕੇ ਨਹੀਂ ਸੀ ਗਏ, ਅਸੀਂ ਤਾਂ ਆਪਣੇ ਕਰਕੇ ਗਏ ਸੀ ਕਿ ਵੀ ਅਸੀਂ ਵੀ ਉਸ ਸਰਕਾਰ ਦੇ ਵਿੱਚ ਸੀ ਜਦੋਂ ਐਡੀ ਐਡੀਆਂ ਗਲਤੀਆਂ ਹੋਈਆਂ, ਉਦੋਂ ਅਸੀਂ ਚੁੱਪ ਰਹੇ। ਹਾਲਾਤ ਇੱਦਾਂ ਦੇ ਹੋ ਗਏ ਸੀ, ਘਰੋਂ ਬਾਹਰ ਨਿਕਲਣਾ ਬੰਦ ਕਰਤਾ ਸੀ ਲੋਕਾਂ ਨੇ, ਸਦਭਾਵਨਾ ਦੇ ਰੈਲੀਆਂ ਕੀਤੀਆਂ ਆਪਾਂ ਨੇ, ਪਰ ਉਹਦਾ ਰਿਜ਼ਲਟ ਜੇ ਨਾ ਮੰਨੇ। ਕਿੱਡੀ ਵੱਡੀ ਰੈਲੀ ਕੀਤੀ ਸੀ ਪਟਿਆਲੇ ਆਪਾਂ ਨੇ ਮਹਿੰਦਪੁਰ ਮੰਡੀ ਦੇ ਵਿੱਚ, ਮੇਰਾ ਖਿਆਲ ਰਿਕਾਰਡ ਹੋਣਾ, ਪਰ ਕਾਮਯਾਬੀ ਦਾ ਰਾਹ ਨਹੀਂ ਸਾਨੂੰ ਮਿਲਿਆ, ਕਿਉਂਕਿ ਲੋਕਾਂ ਨੇ ਤਾਂ ਮਨ ਛਾਣ ਲਈ ਸੀ। 100 ਕਾਂਸਟੀਚੁਐਂਸੀਆਂ ਨੇ ਸਾਰਿਆਂ ਨੇ ਇੱਕੋ ਗੱਲ ਕਹੀ ਝੁੰਦਾ ਸਾਹਿਬ ਨੂੰ ਕਿ ਜੀ ਸਾਡੀ ਗੱਲ ਮੰਨ ਲਓ। ਔਰ ਕਈ ਲੋਕ ਤਾਂ ਇਹ ਵੀ ਕਹਿੰਦੇ ਰਹੇ ਤੂੰ ਤਾਂ ਮੰਨੀ ਨਹੀਂ ਜਾਣੀ, ਤੂੰ ਤੋਂ ਕਹੇ ਨਹੀਂ ਹੋਣਾ। ਪਰ ਮੈਂ ਧੰਨਵਾਦ ਕਰਦਾ ਝੁੰਦਾ ਸਾਹਿਬ ਦਾ, ਪੰਜ ਮੈਂਬਰੀ ਕਮੇਟੀ ਦਾ, ਬਹੁਤ ਜ਼ੋਰ ਲਾਇਆ। ਦੋ ਮੈਂਬਰ ਬਡੂੰਗਰ ਸਾਹਿਬ ਆਪਾਂ ਸਾਰੇ ਜਾਣਦੇ ਹਾਂ ਪਟਿਆਲੇ ਦੇ ਨੇ, ਸਭ ਤੋਂ ਸੀਨੀਅਰ ਮੈਂਬਰ ਨੇ, ਪ੍ਰਧਾਨ ਰਹੇ ਨੇ। ਦੂਜਾ ਧਾਮੀ ਸਾਹਿਬ ਹੁਣ ਦੇ ਪ੍ਰਧਾਨ ਨੇ, ਤੇ ਦੋਹਾਂ ਨੂੰ ਕਿਹਾ ਕਿ ਤੁਸੀਂ ਛੱਡ ਜਾਓ, ਬਾਕੀ ਆਪੇ ਛੱਡ ਜਾਣਗੇ। ਝੁੰਦਾ ਸਾਹਿਬ ਤਾਂ ਇੰਨਾ ਵਿਸ਼ਵਾਸ ਸੀ ਵੀ ਜੋ ਝੁੰਦਾ ਸਾਹਿਬ ਨੂੰ ਕਹਿ ਦੇਣਗੇ ਮੰਨ ਹੀ ਲੈਣਗੇ ਉਹ, ਇਹ ਆਈ ਤੇ ਵੀ ਉਹਨਾਂ ਨੂੰ ਵਿਸ਼ਵਾਸ ਸੀ। ਤੇ ਬੀਬੀ ਨੂੰ ਤਾਂ ਉਹਨਾਂ ਨੇ ਕਹਿ ਹੀ ਦਿੱਤਾ ਸੀ ਕਿ ਤਾਂ ਮੁਲਾਜ਼ਮ ਹੈ, ਤਾਂ ਜਾ ਹੀ ਨਹੀਂ ਸਕਦੀ, ਇਹ ਕਿਵੇਂ ਜਾਊਗੀ। ਪਰ ਜੇ ਗੁਰੂ ਕਿਰਪਾ ਕਰ ਦੇਵੇ, ਸੱਚੇ ਪਾਤਸ਼ਾਹ ਮਿਹਰ ਕਰ ਦੇਵੇ। ਝੁੰਦਾ ਸਾਹਿਬ ਨੇ ਕਿਹਾ ਕਿ ਵੀ ਸਾਡੇ ਲਈ ਧਰਮ ਪਹਿਲਾਂ ਹੈ, ਅਕਾਲ ਤਖਤ ਸਾਹਿਬ ਪਹਿਲਾਂ ਹੈ, ਬਾਕੀ ਗੱਲਾਂ ਤੁਹਾਡੇ ਨਾਲ ਕੋਈ ਸਾਡੀ ਉਹ ਨਹੀਂ, ਪਰ ਜਿੱਥੇ ਤੱਕ ਅਕਾਲ ਤਖਤ ਸਾਹਿਬ ਦੀ ਗੱਲ ਹੈ, ਜੇ ਤੁਸੀਂ ਕਹੋ ਰਿਜ਼ਾਈਨ ਕਰ ਦਿਓ ਜਾਂ ਛੱਡ ਜਾਓ, ਉੱਥੇ ਅਸੀਂ ਉਹਦਾ ਹੁਕਮ ਮੰਨਾਂਗੇ। ਸੋ ਇਸ ਗੱਲ ਦੇ ਲਈ ਵੀ ਆਪਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਹੁਣ ਤਾਂ ਦੇਖਣ ਵਾਲੀ ਗੱਲ ਹੈ ਕਿ ਪੰਜਾਬ ਨੂੰ, ਪੰਜਾਬੀਅਤ ਨੂੰ, ਖਾਸ ਕਰਕੇ ਪੰਥ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਆਪਾਂ ਕਿਵੇਂ ਬਹਾਲ ਕਰ ਸਕਦੇ ਹਾਂ। ਇਹ ਆਪਣੇ ਲਈ ਸਭ ਤੋਂ ਵੱਡੀ ਗੱਲ ਹੈ, ਪਹਿਲ ਵਾਲੀ ਗੱਲ ਹੈ। ਜਿੱਥੇ ਤੱਕ ਕਈ ਵਾਰ ਚੋਣ ਨਿਸ਼ਾਨ ਦੀ ਗੱਲ ਆ ਜਾਂਦੀ ਹੈ ਕਿ ਚੋਣ ਨਿਸ਼ਾਨ ਉਹਨਾਂ ਕੋਲੇ ਹੈ, ਦਫ਼ਤਰ ਉਹਨਾਂ ਕੋਲੇ ਹੈ, ਦਫ਼ਤਰ ਨੇ ਕੀ ਕਰਨਾ ਜੀ? ਚੋਣ ਨਿਸ਼ਾਨ Amrit\pal ਕੋਲ ਕੋਈ ਚੋਣ ਨਿਸ਼ਾਨ ਸੀ? ਮਾਨ ਸਾਹਿਬ ਕੋਲ ਕੋਈ ਚੋਣ ਨਿਸ਼ਾਨ ਸੀ? ਜੇ ਲੋਕ ਇਰਾਦਾ ਕਰ ਲੈਣ, ਲੋਕ ਮਨ ਬਣਾ ਲੈਣ, ਚੋਣ ਨਿਸ਼ਾਨ ਵੀ ਹੋਵੇ, ਤੁਹਾਡੇ ਇਕੱਠ ਵੀ ਹੋਣ, ਜਿਹਨੂੰ ਨਕਾਰਨਾ ਨਕਾਰ ਹੀ ਦਿੰਦੇ ਨੇ। ਆਓ ਦੇਖ ਹੀ ਲਿਆ ਆਪਾਂ ਨੇ ਪਾਰਲੀਮੈਂਟ ਦੀ ਇਲੈਕਸ਼ਨ ਦੇ ਵਿੱਚ, ਆਹ ਹੁਣ ਲੁਧਿਆਣਾ ਦੀ ਇਲੈਕਸ਼ਨ ਦੇ ਵਿੱਚ ਦੇਖ ਲਿਆ। ਸੋ ਆਪਣਾ ਸਾਰਿਆਂ ਦੇ ਹੁਣ ਫਰਜ਼ ਬਣਦਾ ਕਿ ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਦੀ ਗੱਲ ਕਰੀਏ, ਪੰਜਾਬੀਅਤ ਨੂੰ ਬਚਾਉਣ ਦੀ ਗੱਲ ਕਰੀਏ, ਆਪਣੇ ਭਾਈਚਾਰੇ ਦੀ ਗੱਲ ਕਰੀਏ। ਅੱਜ ਵੀ ਜੋ ਹੋ ਰਿਹਾ ਆਪਾਂ ਦੇਖ ਹੀ ਰਹੇ ਹਾਂ, ਕਿਹੜੇ ਵਾਅਦੇ ਕੀਤੇ ਸੀ। ਆ ਜਿਹੜਾ ਮੰਤਰੀ ਹੁਣ ਕਹਿੰਦੇ ਜੀ ਇਹਦਾ ਤਾਂ ਕੋਈ ਕਸੂਰ ਹੀ ਨਹੀਂ। ਕਿਹਨੇ ਕਿਹਾ ਸੀ ਕਸੂਰ ਹੈ? ਅਸੀਂ ਤਾਂ ਕਿਹਾ ਨਹੀਂ ਸੀ ਕਸੂਰ ਹੈ। ਭਗਵੰਤ ਮਾਨ ਨੇ ਕਿਹਾ ਸੀ ਨਾ ਕਿ ਮੇਰੇ ਕੋਲ ਗੱਲ ਆ ਗਈ, ਸਿੱਧੀ ਗੱਲ ਆਈ ਹੈ, ਮੈਂ ਇਹਨੂੰ ਪਰਚਾ ਵੀ ਦਰਜ ਕਰਾਉਣਾ ਤੇ ਇਹਨੂੰ ਮੰਤਰੀ ਤੋਂ ਵੀ ਹਟਾਉਣਾ। ਆ ਕੀ 5-7 ਮਹੀਨੇ 'ਚ ਕੀ ਹੋ ਗਿਆ ਜੀ? ਹੁਣ ਕਹਿੰਦਾ ਜੀ ਨਹੀਂ, ਇਹਨੂੰ ਤਾਂ ਕਲੀਨ ਚਿੱਟ ਦੇਤੀ। ਸੋ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਫਰਕ ਹੈ। ਅੱਜ ਇਹ ਗੱਲ ਕਰ ਰਹੇ ਨੇ, ਪਹਿਲਾਂ ਕਿਉਂ ਨਹੀਂ ਕੀਤੀ ਜੀ? 3.5 ਸਾਲ ਤਾਂ ਹੋ ਹੀ ਗਏ ਨਾ ਸਰਕਾਰ ਬਣੀ ਨੂੰ। ਜੋ ਹਾਲਾਤ ਇਹਨੇ ਪੈਦਾ ਕੀਤੇ ਨੇ ਕਿ ਜੀ ਮਾਈਨਿੰਗ ਦੇ ਵਿੱਚ 20,000 ਕਰੋੜ ਰੁਪਇਆ ਕੱਢ ਕੇ ਲਿਆਵਾਂਗੇ, ਸ਼ਰਾਬ ਦੇ ਵਿੱਚ 32,000 ਕਰੋੜ ਰੁਪਇਆ ਕੱਢ ਕੇ ਲਿਆਵਾਂਗੇ ਜੀ। ਉਹ ਕਿੱਥੇ ਗਏ ਜੀ? ਕਰਜ਼ਾ ਸਾਰਾ ਮੋੜਾਂਗੇ ਵੀ ਤੇ ਗਾਹਾਂ ਵਾਸਤੇ ਲਵਾਂਗੇ ਨਹੀਂ। ਹੁਣ ਹਰ ਮੇਰਾ ਖਿਆਲ ਹੈ ਮਹੀਨੇ 10,000 ਤੱਕ ਲੈ ਲੈਂਦੇ। ਜਿੰਨਾ ਕਰਜ਼ਾ 70 ਸਾਲ ਦੇ ਵਿੱਚ ਚੜ੍ਹਿਆ, ਉਹ ਮੇਰਾ ਖਿਆਲ ਹੈ ਵੀ 3.5 ਸਾਲ ਦੇ ਵਿੱਚ ਪੂਰਾ ਕਰ ਲਿਆ ਇਹਨਾਂ ਨੇ। ਜੇ ਕਸਰ ਮਸਰ ਹੋਊਗੀ ਤਾਂ ਜਿਹੜਾ 1.5 ਸਾਲ ਰਹਿੰਦਾ ਉਹਦੇ 'ਚ ਪੂਰਾ ਕਰ ਲੈਣਗੇ। ਸੋ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਅੰਤਰ ਹੈ।